ਤੇ ਹਾਂਜੀ, ਅੱਜ ਆਪਾਂ ਤੁਹਾਨੂੰ ਇੱਕ ਪ੍ਰਾਪਰਟੀ ਦਿਖਾਉਣ ਜਾ ਰਹੇ ਹਾਂ ਤੇ ਜਿਹੜੀ ਕਿ ਮੇਨ ਰੋਡ ਦੇ ਉੱਤੇ, ਮੇਨ ਸੜਕ ਦੇਖ ਲਓ, ਮੇਨ ਰੋਡ ਚੱਲ ਰਿਹਾ ਰਾਜਪੁਰਾ ਰੋਡ, ਤੇ ਇਹਦੇ ਉੱਤੇ ਆ। ਤੇ ਇਹ ਮੇਨ ਸੜਕ ਅੰਦਰ ਨੂੰ ਆ ਰਹੀ ਆ, ਬਸ 200 ਕਿਲੋਮੀਟਰ ਅੰਦਰ ਹੈ। ਤੇ ਸਾਹਮਣੇ ਵਾਲੇ ਪਾਸੇ ਉਰੇ ਪ੍ਰਾਪਰਟੀ ਆ ਬਾਈ ਜੀ ਦੀ, ਤੇ ਉੱਪਰਲੀ ਸਾਈਡ ਬਣਿਆ ਹੋਇਆ ਪੂਰਾ, ਉੱਪਰਲੀ ਸਾਈਡ ਪੂਰਾ ਬਣਿਆ ਹੋਇਆ ਸਿਸਟਮ। ਤੇ ਥੱਲੇ ਵਾਲੇ ਪਾਸੇ ਤੁਹਾਨੂੰ ਦਿਖਾਉਣਾ ਸਾਰਾ, ਬਾਹਰ ਇੰਟਰਲੋਕ ਟਾਇਲ ਸੜਕ ਲੱਗੀ ਹੋਈ ਆ ਤੇ ਸੀਵਰੇਜ ਸਾਰਾ ਕੁਛ ਪਿਆ ਹੋਇਆ। ਤੇ ਬਾਹਰਲੀ ਸਾਈਡ ਇਧਰਲੇ ਪਾਸੇ ਵੀ ਪੂਰੀ ਪੱਕੀ ਸੜਕ ਜਾ ਰਹੀ ਆ, ਠੀਕ ਹੈ ਜੀ। ਤੇ ਲੋਕੇਸ਼ਨ ਬਹੁਤ ਵਧੀਆ, ਬੱਸ ਸਟੈਂਡ ਦੇ ਬਸ ਕਿਲੋਮੀਟਰ ਤੇ ਹੀ ਆ। ਤੇ ਇਧਰਲੀ ਸਾਈਡ ਦੇਖੋ, ਥੱਲੇ ਦੁਕਾਨਾਂ ਨੇ ਤੇ ਥੱਲੇ ਰੂਮ ਬਣੇ ਹੋਏ ਨੇ ਕਿਰਾਏ ਤੇ ਦੇਣ ਵਾਸਤੇ। ਤੇ ਇਧਰਲੇ ਪਾਸੇ ਰੂਮ ਆ ਗਏ ਇੱਕ, ਉੱਪਰਲੇ ਪਾਸੇ ਪੌੜੀ ਚੜ੍ਹ ਰਹੀ ਆ। ਤੇ ਉੱਪਰਲੀ ਸਾਈਡ ਇੱਧਰ ਬਾਥਰੂਮ ਥੱਲੇ, ਜਿਵੇਂ ਥੱਲੇ ਦੁਕਾਨਾਂ ਦੁਕੂਨਾਂ ਵਾਸਤੇ ਇੱਧਰ ਸਾਈਡ ਬਾਥਰੂਮ ਦਿੱਤਾ ਹੋਇਆ ਨਾ। ਤੇ ਉੱਪਰਲੀ ਸਾਈਡ ਵੀ ਇੱਕ ਬਾਥਰੂਮ ਆ ਗਿਆ, ਉਹਦੇ ਉੱਪਰਲੇ ਪਾਸੇ ਇੱਕ ਬਾਥਰੂਮ ਆ ਗਿਆ। ਤੇ ਉੱਪਰ ਰੂਮ ਸੈੱਟ ਕਿਰਾਏ ਤੇ ਦਿੱਤੇ ਹੋਏ ਨੇ, ਤੁਹਾਨੂੰ ਉੱਪਰ ਜਾ ਕੇ ਦਿਖਾ ਦਿੰਦਾ। ਤੇ ਨੀਚੇ ਤੁਹਾਨੂੰ ਦਿਖਾਉਣਾ ਪਹਿਲਾਂ, ਜਿਵੇਂ ਸ਼ੋਪ ਖੋਲ੍ਹੀ ਹੋਈ ਇੱਕ ਨਾ ਉਹਦੇ ਕਸਟਮਰ ਕਿਸੇ ਨੇ ਦੇ ਰੱਖੀ। ਇਧਰਲੇ ਪਾਸੇ ਏਰੀਆ ਦੇਖ ਲਓ ਪੂਰਾ, ਬਹੁਤ ਵਧੀਆ ਸ਼ਾਨਦਾਰ, ਸਾਰੇ ਕੋਠੀਆਂ ਕੋਠੀਆਂ ਬਹੁਤ ਵਧੀਆ ਪਈਆਂ ਹੋਈਆਂ ਨੇ। ਤੁਹਾਨੂੰ ਉੱਪਰ ਜਾ ਕੇ ਦਿਖਾਉਂਦੇ ਹਾਂ। ਤੇ ਆਹ ਜਗ੍ਹਾ ਹੈਗੀ ਆ ਪੂਰੀ, ਤੁਹਾਨੂੰ ਦੱਸਦਾ ਕਿੰਨੇ ਬਾਈ ਕਿੰਨੇ ਦੀ ਆ। ਤੇ ਆਹ ਸਾਈਡ ਤੇ ਪੌੜੀ ਚੜ੍ਹਦੀ ਆ, ਉੱਪਰਲੇ ਪਾਸੇ ਰਸਤਾ ਜਾ ਰਿਹਾ। ਸਾਹਮਣੇ ਵਾਲੇ ਪਾਸੇ ਵੀ ਇੱਕ ਰੂਮ ਹੈਗਾ, ਇੱਕ ਸਾਈਡ ਦੇ ਉੱਤੇ ਇਧਰਲੇ ਪਾਸੇ ਰੂਮ ਹੈਗਾ, ਠੀਕ ਹੈ। ਇੱਧਰ ਬਾਥਰੂਮ ਆ ਗਿਆ, ਇੱਕ ਰੂਮ ਇੱਧਰਲੀ ਸਾਈਡ ਆ ਗਿਆ ਸਾਹਮਣੇ। ਉੱਪਰ ਬਾਲਕੋਨੀ ਆ ਗਈ ਤੇ ਸਾਹਮਣੇ ਵਾਲੇ ਪਾਸੇ ਦੇਖੋ ਰਸਤਾ ਦਿਖ ਰਿਹਾ ਪੂਰਾ, ਵਿਊ ਵਧੀਆ ਆਉਂਦਾ ਤੁਹਾਨੂੰ। ਤੇ ਉੱਪਰ ਇੱਥੇ ਬਾਥਰੂਮ ਆ ਗਿਆ ਤੇ ਉੱਪਰ ਸਾਈਡ ਪੌੜੀ ਫੇਰ ਚੜ੍ਹਦੀ ਆ। ਤੇ ਉੱਪਰਲੇ ਪਾਸੇ ਵੀ ਐਵੇਂ ਰੂਮ ਨੇ। ਇਹ ਰੂਮ ਤੁਹਾਨੂੰ ਖੋਲ੍ਹ ਕੇ ਦਿਖਾ ਦਿੰਦੇ ਹਾਂ। ਐਨ ਪੂਰਾ ਵਧੀਆ ਰੂਮ ਹੈ, ਖੁੱਲ੍ਹਾ ਡੁੱਲ੍ਹਾ। ਕੁਛ ਰੂਮ ਨਾ ਲੋਕ ਨੇ ਤੇ ਉਹ ਕਿਰਾਏ ਤੇ ਦਿੱਤੇ ਹੋਏ ਨੇ, ਜਿਵੇਂ ਕੋਈ ਗਿਆ ਹੋਇਆ ਨਾ ਜਿੰਦਾ ਆਪਣਾ ਲਾ ਕੇ, ਤੇ ਐਵੇਂ ਹੀ ਆ। ਇੱਧਰ ਬਾਥਰੂਮ ਆ ਗਿਆ, ਇਹ ਉੱਪਰ ਦਾ ਵਿਊ ਆ ਗਿਆ ਪੂਰਾ ਦੇਖੋ। ਤੇ ਸਾਹਮਣੇ ਪੱਕੀ ਸੜਕ, ਵਿਊ ਪੂਰਾ ਵਧੀਆ, ਸਾਰਾ ਏਰੀਆ ਸਟੈਂਡਰਡ ਦਾ ਏਰੀਆ, ਬੱਸ ਸਟੈਂਡ ਤੋਂ 1 ਕਿਲੋਮੀਟਰ ਤੇ ਹੀ ਆ। ਇਹ ਹੈਗਾ ਗੋਬਿੰਦ ਬਾਗ, ਠੀਕ ਹੈ ਜੀ। ਤੇ ਆਪਾਂ ਥੱਲੇ ਸਾਰਾ ਪੱਥਰ ਪੁੱਥਰ ਵਧੀਆ ਲੱਗਿਆ ਹੋਇਆ। ਕਿਸੇ ਨੇ ਪ੍ਰਾਪਰਟੀ ਲੈਣੀ ਹੈ ਕਿਰਾਏ ਤੇ ਚਾੜ੍ਹਨ ਵਾਸਤੇ, ਬਹੁਤ ਵਧੀਆ ਬਿਜ਼ਨਸ ਆ, ਕਿਸੇ ਨੇ ਵੀ ਦੇਖਣਾ ਸਿਸਟਮ ਕਰ ਸਕਦਾ। ਤੁਹਾਨੂੰ ਜਾ ਕੇ ਥੱਲੇ ਦਿਖਾ ਦਿੰਦੇ ਆ।
ਜਿਵੇਂ ਕਿ ਆ ਕਮਰੇ ਲੋਕ ਨੇ ਨਾ, ਬੰਦੇ ਗਏ ਹੋਏ ਨੇ ਆਪਣਾ, ਸਾਰੇ ਚੜੇ ਹੋਏ ਨੇ ਕਿਰਾਏ ਤੇ। ਇਹ ਪੂਰੇ ਦਾ ਪੂਰਾ ਸੈੱਟ ਵੇਚਣਾ। ਇਹ ਜਿਹੜੀ ਆ ਸਾਰੀ ਜਗ੍ਹਾ ਹੈਗੀ ਆ ਨਾ, ਇਹ ਸਾਰੀ ਜਗ੍ਹਾ ਉੱਪਰ ਤੋਂ ਲੈ ਕੇ ਥੱਲੇ ਤੱਕ, ਜਿਵੇਂ ਥੱਲੇ ਤੇ ਇਹ 60-65 ਗਜ ਜਗ੍ਹਾ ਬਣਦੀ ਹੈ। ਬਾਕੀ ਤੁਸੀਂ ਫੋਨ ਨੰਬਰ ਦਿੱਤਾ ਹੋਇਆ ਉੱਪਰ, ਤੁਸੀਂ ਗੱਲ ਕਰ ਸਕਦੇ ਹੋ, ਠੀਕ ਆ। ਇਹ ਪਟਿਆਲਾ ਸ਼ਹਿਰ ਦੇ ਵਿੱਚ ਜਗ੍ਹਾ ਇਹ, ਤੇ ਤੁਸੀਂ ਕਾਲ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ। ਹਾਂ, ਬੱਸ ਸਟੈਂਡ, ਨਵੇਂ ਬੱਸ ਸਟੈਂਡ ਤੋਂ 1 ਕਿਲੋਮੀਟਰ ਹੀ, ਕਿਲੋਮੀਟਰ ਦੀ ਦੂਰੀ ਤੇ ਆ। ਚੰਗਾ ਜੀ, ਧੰਨਵਾਦ, ਮਿਲਦੇ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।